ਆਹ ਦੇਖੋ ਜੀ, ਪਰਸਾ ਆ ਗਏ ਅਸੀਂ ਤੇ ਪਰਸੇ ਦਾ ਬਾਜ਼ਾਰ ਦੇਖੋ ਬੜਾ ਇੱਧਰ, ਬੜੀ ਸ਼ਾਨਦਾਰ ਆ ਬਾਜ਼ਾਰ ਦੀ ਇੱਧਰ। ਭੈਣ ਚੋ ਬੰਦੇ ਹਾਂ ਉਹ ਭੈਣ ਚੋ ਕਿੰਨਾ ਸਮਾਨ ਇਕੱਠਾ ਕਿਵੇਂ ਕਰਦੇ ਹੋਣਗੇ? ਨਹੀਂ ਇਹ ਇੰਨਾ ਸਮਾਨ ਇਕੱਠਾ ਕਿਵੇਂ ਕਰਦੇ ਹੋਣਗੇ ਇਹ? ਆਹ ਦੇਖ ਲੈ, ਚੱਕ ਲਓ ਇੱਥੇ ਸਮਾਨ ਲੈ। ਇੱਧਰ ਭਾਂਡੇ ਲੈ। ਭੈਣ ਜੀ 05 ਕੈਮਰਾ ਦਾ ਲੈ ਕੈਮਰਾ
ਹੈਲੋ, ਮੈਂ ਕਿਹਾ ਲੱਗਾ ਸਾਡੇ ਮੇਲਾ ਜਿੱਥੇ ਵੇਖ ਲਾ।
ਵਿਖਾਉਣੇ ਆ ਜਾਓਗੇ। ਚੱਲ ਗਏ ਇੱਧਰ ਨੂੰ।
ਹੈਂ, ਇਹ ਲੱਗਦਾ ਵਾ ਸ਼ੁੱਕਰਵਾਰ।
ਇਹ ਬਈ ਸ਼ੁੱਕਰਵਾਰ ਲੱਗਦਾ ਇੱਥੇ ਬਾਜ਼ਾਰ, ਹਰ ਸ਼ੁੱਕਰਵਾਰ ਲੱਗਦਾ ਇੱਥੇ ਬਾਜ਼ਾਰ ਆ। ਦੇਖੋ
ਮਾਹੌਲ ਸਹੀ।
ਆਹ ਸਾਰਾ ਸਮਾਨ ਇੱਥੇ ਮਿਲਦਾ ਬਈ, ਆਹ ਦੇਖੋ
ਉਹਨੇ ਭਾਈ ਨੂੰ ਉਹਨੇ ਭਾਈ ਨੂੰ ਦੱਸਤਾ ਉਹਨੇ।
ਸਾਰਾ ਸਮਾਨ ਮਿਲਦਾ ਇੱਥੇ। ਦੇਖੋ
ਬੰਦਾ
ਕੱਪੜਾ ਜੋ ਲੀੜਾ ਲੱਤਾ ਤੁਸੀਂ ਸੁਰਖੀਆਂ ਪਾਊਡਰ ਜੋ ਵੀ ਤੁਸੀਂ ਲੈਣਾ ਲੈ ਸਕਦੇ ਇੱਥੇ। ਆ ਦੇਖੋ
ਗੱਲ ਨਹੀਂ ਸੇਠਾਂ ਦੀ ਗੱਲ ਉਹ ਦੱਸੀ ਨਹੀਂ ਉੱਥੇ ਜਾ ਕੇ।
ਸਾਰਾ ਸਮਾਨ ਵਿਕਦਾ ਇੱਥੇ, ਸੀਸੇ ਸਾਸੇ ਸਾਰਾ ਕੁਝ ਇੱਥੇ ਵਿਕਦਾ, ਕੱਪੜਾ ਸਾਰਾ ਮਿਲਦਾ ਇੱਥੇ ਵਧੀਆ।
ਕੋਈ ਨਹੀਂ,
ਨਜ਼ਾਰੇਦਾਰ ਬਾਜ਼ਾਰ ਆ ਫੁੱਲ।
ਉਹ ਨਹੀਂ ਮੈਂ
ਖਾਣ ਪੀਣ ਨੂੰ ਵੀ ਬਹੁਤ ਕੁਝ ਇੱਥੇ। ਦੇਖੋ ਆਮਲੇਟ ਬਣੀ ਜਾਂਦਾ ਇੱਧਰ। ਇੱਧਰ ਤੁਸੀਂ ਲੈ ਸਕਦੇ ਆ ਤੇਲ, ਨੂਣ, ਲਟਰਾਂ ਪਟਣ ਸਾਰਾ ਇੱਧਰ ਖਾਣ ਪੀਣ ਵਾਲਾ, ਜਲੇਬੀ, ਪਕੌੜੇ ਜੋ ਮਰਜ਼ੀ ਲੈ ਸਕਦੇ ਤੁਸੀਂ। ਇਹ ਲੀੜੇ ਇੱਧਰ ਪਏ ਦੇਖੋ।
ਠੀਕ ਹੈ।
ਅੱਗੇ ਤੁਹਾਨੂੰ ਲੈ ਚੱਲਦੇ ਸਬਜ਼ੀ ਬਾਜ਼ਾਰ। ਇਹ ਪਲਾਸਟਿਕ ਦੇ ਬਰਤਨ, ਇਹ ਸਬਜ਼ੀ ਭਾਜੀ ਤਾਂ ਸਾਰੀ, ਇਹ ਪਲਾਸਟਿਕ ਦਾ ਸਮਾਨ ਪਿਆ ਇੱਧਰ। ਮੈਂ ਕਿਹਾ ਦਿਖਾ ਦੇ ਤੇਗਾ। ਇਹ ਸਬਜ਼ੀ ਬਣੀ ਜਾਂਦੀ ਦੇਖੋ ਇੱਧਰ, ਸਾਰਾ ਸਿਸਟਮ ਇੱਥੇ।
ਏ ਮੂੰਗਫਲੀ, ਮੂੜੀ, ਸਾਰਾ ਕੁਛ, ਪਪੀਤਾ। ਇਹ ਸਬਜ਼ੀ ਮੰਡੀ, ਇਹ ਕੁਲਫੀ, ਸਾਰੇ ਸਿਸਟਮ, ਸਬਜ਼ੀ ਬਾਜ਼ਾਰ। ਇਹ ਸਬਜ਼ੀ ਬਾਜ਼ਾਰ ਲੱਗਾ ਹੋਇਆ ਪੂਰਾ। ਦੇਖੋ ਭਾਈ, ਸਬਜ਼ੀ ਬਾਜ਼ਾਰ ਘੈਂਟ ਪੂਰਾ।